ਅੱਛਾ, ਕੀ ਮਾਮਲਾ ਕੀ ਹੋ ਗਿਆ ਇੱਕ
सर, मेरे हस्बैंड ने मेरी बहन के साथ रेप किया है। मेरी मम्मी के पास नहीं रहने देता। मेरा कोई नहीं, मेरा भाई विकलांग है, मेरे पापा नहीं है, मेरी दो बहनें मेरे से छोटी हैं।
क्या नाम है हस्बैंड का?
मारता वो- सुरिंदर।
कितना टाइम हुआ आपकी शादी को?
मेरी शादी को तेरह साल हो गए। मैं सबसे जुल्म से तीन बच्चे हैं सर।
कितने बच्चे हैं? तो जिससे ये इसने रेप किया, कैसे पता चला और ये कब से कर रहा था?
ये दो तीन सालों से चल रहा था, नशे की दवाइयाँ दे रहा था।
ਆ ਰਹੇ ਅੰਦਰ ਹੀ ਹੈ, ਗੇਟ ਖੋਲੋ, ਆ ਗਿਆ।
वो मुझे डर के मारे नहीं सर बताई। जब मैंने उसको मारा पीटा तब उसने बताया।
ਕਰ ਰਹੇ ਆ, ਕਰ
कहती, दीदी, जब आप लोग सो जाते हो, जबरदस्ती रात को मेरे साथ ऐसा करता है। मेरे को अभी अभी दस पंद्रह दिनों के पीछे प्रेग्नेंट हो गई थी, इसने दवाई ला के दिया बच्चा गिराने की, इसलिए मम्मी के पास नहीं रहने देता है। कहता, मेरा कोई कुछ नहीं कर सकता, जो वो कुछ आवाज उठाएगी मैं टुकड़े टुकड़े करके नाले में डाल दूंगा पांचों के।
आज मारा वगैरह भी था?
आज मार, मारा था, सरिये से मारा था।
ਇਸ ਤਰ੍ਹਾਂ ਜੀ ਹੈ।
कल मारा था, आज नहीं मारा था।
जी।
मेरी बहन के दो सरिये पड़े, यहाँ पड़ा, हाथ पे पड़ा, मेरे यहाँ पड़ी।
कितनी एज है उसकी गुड़िया की?
उसकी तेरह सतारह साल है।
ਸਤਾਰਵਾਂ ਲੱਗਿਆ ਉਹਨੂੰ।
सतारह लगवा है।
ਇਸ ਤਰ੍ਹਾਂ ਜੀ, ਇਹਦੇ ਜਦੋਂ ਮੌਕੇ ਤੇ ਮੇਰਾ ਤੀਂਦਰ ਸਿੰਘ ਰਾਜਾ ਜੀ, ਮੈਂ ਇਸ ਵਾਰਡ ਦਾ ਮੌਜੂਦਾ ਕੌਂਸਲਰ ਹਾਂ।
कितने नंबर वार्ड है?
ਵਾਰਡ ਨੰਬਰ ਇਕਾਨਵੇਂ। ਇਹ ਜਦੋਂ ਮੇਰੇ ਫਰੈਂਡ ਦੇ ਘਰੇ ਰੋਂਦੇ ਗਏ ਕਿ ਮੇਰੀ ਭੈਣ ਨਾਲ ਦੁਸ਼ਕਰਮ ਹੋਇਆ ਜੀ, ਮਾੜਾ ਕੰਮ ਕੀਤਾ, ਮਾੜਾ ਕੰਮ ਕੀਤਾ ਹੈ ਜੀ, ਤੇ ਇਹ ਇਹਨਾਂ ਦੇ ਜਿਹਨਾਂ ਕੋਲ ਗਏ ਸੀ, ਉਹਨਾਂ ਨੇ ਮੇਰੇ ਨਾਲ ਅਪਰੋਚ ਕੀਤੀ, ਮੇਰੇ ਦਫ਼ਤਰ ਆਏ।
इधर देखो।
ਮੇਰੇ ਦਫ਼ਤਰ ਆ ਕੇ ਕਹਿੰਦੇ ਜੀ ਇੱਦਾਂ ਕਿ ਨਾਬਾਲਿਗ ਕੁੜੀ ਨਾਲ ਗਲਤ ਕੰਮ ਹੋ ਗਿਆ ਤੇ ਜੀਜੇ ਨੇ ਕਰਤਾ ਵਾ। ਮੌਕੇ ਤੇ ਫਿਰ ਜੀ ਮੈਂ ਐਸਐਚਓ ਸਾਹਿਬ ਨੂੰ ਫੋਨ ਲਾਇਆ ਕਿ ਇੱਦਾਂ ਦਾ ਇੱਕ ਸੋਲਾਂ ਸਾਲ ਦੀ ਕੁੜੀ ਹੈ, ਸਤਾਰਵਾਂ ਲੱਗਿਆ, ਉਹਨਾਂ ਗਲਤ ਕੰਮ ਕਰਤਾ ਜੀਜੇ ਨੇ ਤੇ ਉਹਨੂੰ ਕਮਰੇ 'ਚ ਬੰਦ ਕੀਤਾ, ਉਹਨੂੰ ਬਾਹਰ ਨਹੀਂ ਜਾਣ ਦੇ ਰਹੇ ਤੇ ਉਹਦੀ ਵਹੁਟੀ ਵੀ ਪਰੇਸ਼ਾਨ ਹੈ। ਤੇ ਮੌਕੇ ਤੇ ਫਿਰ ਐਸਐਚਓ ਸਾਹਿਬ ਨੇ ਮੁਲਾਜ਼ਮ ਭੇਜੇ। ਮੁਲਾਜ਼ਮਾਂ ਨੂੰ ਨਾਲ ਮੈਂ ਮੌਕੇ ਜਾ ਕੇ ਘਰੇ ਜਾ ਕੇ ਉਹ ਰੇਡ ਕਰਾਈ, ਰੇਡ ਕਰਾ ਕੇ ਉਹ ਬੰਦਾ ਬਰਾਮਦ ਕੀਤਾ। ਜਦੋਂ ਵਿਚਾਰੀ ਉਹ ਕੁੜੀ, ਨਾਬਾਲਿਗ ਕੁੜੀ ਉੱਤਰ ਰਹੀ ਸੀ, ਉਹ ਕੋਲ ਤੁਰਿਆ ਵੀ ਨਹੀਂ ਜਾ ਰਿਹਾ ਸੀ। ਬੜਾ ਔਖਾ ਕੁੜੀ ਨੂੰ ਲੈ ਕੇ ਆਏ ਆ ਤੇ ਜਿਹੜੇ ਇਹਦੇ ਮਾੜਾ ਕੰਮ ਕੀਤਾ ਉਹਦੀ ਸਜ਼ਾ ਨੂੰ ਜ਼ਰੂਰ ਦਵਾਵਾਂਗੇ ਜੀ ਆਪਾਂ।
ਮੈਡੀਕਲ ਕਰਾਇਆ ਕੁੜੀ ਦਾ ਹਲੇ?
ਜਦ ਸੁਣੇ ਆਈ ਆ ਜੀ ਨੇ ਹਲੇ ਚੌਂਕੀ ਦੇਖੋ, ਮਹੱਲੇ ਦੇ ਸਾਰੇ ਪਹੁੰਚੇ ਹੀ ਆ।
ਅੱਛਾ, ਕਿਹੜੀ ਚੌਂਕੀ ਪਹੁੰਚੇ?
ਆਪਣਾ ਕਲਾਸ ਚੌਂਕੀ, ਅੱਠ ਨੰਬਰ ਚੌਂਕੀ ਪਹੁੰਚੀ ਆ ਜੀ।
ਅੱਛਾ, ਇਹ ਕਦੋਂ ਦਾ ਇਹ ਪਤਾ ਲੱਗਾ?
ਇਹਦੇ ਜਿਹੜਾ ਪਰਿਵਾਰ ਦੇ ਇਹਦੀ ਸਿਸਟਰ ਕਹਿ ਰਹੀ ਹੈ ਲੜਕੀ ਦੀ ਕਿ ਉਹਨੂੰ ਉਹ- ਉਹ ਜਿਹੜੀ ਪੀੜਤ ਹੈਗੀ ਆ, ਉਹਨੂੰ ਡਰੱਗ ਦਿੱਤੇ ਜਾਂਦੇ ਰਹੇ ਆ।
ਜੀ, ਇਸ ਬਾਰੇ ਤਾਂ ਮੈਨੂੰ ਨੌਲੇਜ ਨਹੀਂ ਹੈਗੀ, ਮਗਰ ਇੰਨਾ ਪਤਾ ਹੈ ਕਿ ਇਹਨਾਂ ਦੀ ਸਿਸਟਰ ਜਿਹੜੀ ਹੈ, ਉਹਦੀ ਮਦਰ ਜਿਹੜੇ ਹੈ, ਮਦਰ ਮੇਰੇ ਕੋਲ ਆਏ ਸੀਗੇ, ਉਹ ਵੀ ਰੋ ਰਹੇ ਸੀਗੇ। ਮੈਂ ਮੌਕੇ ਤੇ ਗਿਆ ਉਹਨਾਂ ਦੇ ਨੇਬਰ ਦੇ ਘਰੇ, ਉਹ ਵੀ ਰੋ ਰਹੇ ਸੀ ਕਿ ਬੜਾ ਮਾੜਾ ਕੰਮ ਹੋਇਆ ਤੇ ਮੌਕੇ ਤੇ ਹੁਣ ਲੈ ਕੇ ਆਏ ਆ, ਦੇਖੋ ਹੁਣ ਪੁਲਿਸ ਕੀ ਕਰਦੀ ਹੈ।
ਜੀ।
ਇਹ ਇਹ
ਇਹ ਲੜਕੀ ਦਾ ਜੀਜਾ ਲੱਗਦਾ ਹੈ।
जीजा सगा जीजा मेरा हस्बैंड है।
ਹਾਂ, ਲੜਕੀ ਦਾ ਜੀਜਾ।
ਇਹ
ਹਾਂਜੀ, ਇਹ ਪ੍ਰਵਾਸੀ ਨੇ ਜੀ। ਇਹਦੇ ਜੀਜੇ ਦਾ ਆਪਣਾ ਪਰਸਨਲੀ ਕੰਮ ਹੈ, ਉਹਦੀ ਮਸ਼ੀਨਾਂ ਚੱਲਦੀਆਂ ਕੰਪਿਊਟਰਾਈਜ਼ ਤੇ ਕਿਰਾਏ ਤੇ ਰਹਿੰਦੇ ਨੇ ਇੱਥੇ।
ਅੱਛਾ, ਕਿੰਨੇ ਸਾਲ?
ਸ਼ਿਕਾਇਤ ਆਈ ਆ ਫਸਟ ਇਨਫੋਰਮੇਸ਼ਨ ਆਈ ਆ, ਉਹਦੇ ਹਿਸਾਬ ਨਾਲ ਆਪਾਂ ਉਹਦੇ ਹਿਸਾਬ ਨਾਲ ਆਪਾਂ ਵੈਰੀਫਾਈ ਕਰ ਰਹੇ ਆ।
ਜੀ।
ਜਿੱਦਾਂ ਦਾ ਵੀ ਹੋਊਗਾ, ਉਦਾਂ ਦਾ ਆਪਾਂ ਕਾਰਵਾਈ ਕਰਾਂਗੇ।
ਸਰ, ਕੀ ਇਨਫੋਰਮੇਸ਼ਨ ਕੀ ਆਈ ਸੀ?
ਉਹੀ ਆਈ ਹੈ ਵੀ ਕੋਈ ਆਪਣਾ ਜੀਜਾ ਹੈ ਲੜਕੀ ਦਾ ਵੀ ਉਹਦੇ ਨਾਲ ਕੋਈ ਗਲਤ ਕੰਮ ਕਰਦਾ।
ਜੀ। ਅੱਛਾ ਜੀ।
ਉਹ ਆਪਾਂ ਵੈਰੀਫਾਈ ਕਰ ਰਹੇ ਆ ਤੇ ਆਪਣਾ ਜੋ ਤੱਥ ਸਾਹਮਣੇ ਆਏ, ਉਹ ਆਪਾਂ ਉਹ ਕਾਰਵਾਈ ਕਰਾਂਗੇ।
ਕਿਹੜੇ ਏਰੀਆ ਦਾ ਕਿਹੜਾ ਜੀ?
ਇਹ ਉਪਕਾਰ ਨਗਰ।
ਉਪਕਾਰ ਨਗਰ।
ਉਪਕਾਰ।